ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਚਰਚਿਤ love story ਸਾਂਝੀ ਕਰ ਰਹੇ ਹਾਂ। ਸ਼ਾਇਦ ਤੁਸੀਂ ਵੀ ਸੁਣਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ Bibek and Srijana love story, ਤੇ ਉਸ love story ਦਾ ਬਹੁਤ ਹੀ ਦੁਖਦਾਈ ਐਂਡ ਹੋਇਆ। ਉੱਨੀ ਸੌ ਅਠਾਸੀ ਦੇ ਵਿੱਚ ਜਨਮੇ ਵਿਵੇਕ ਨੇਪਾਲ ਦੇ ਵਿੱਚ, ਆਪਣੇ ਗੁਆਂਢੀ ਦੇਸ਼ ਨੇਪਾਲ ਦੇ ਵਿੱਚ ਕਾਠਮੰਡੂ 'ਚ ਉਹਦਾ ਜਨਮ ਹੁੰਦਾ। ਮਾਪਿਆਂ ਦਾ ਬਹੁਤ ਹੀ ਦੁਲਾਰਾ ਸੋਹਣਾ ਸੁਨੱਖਾ ਪੁੱਤਰ ਸੀ। ਦੋ ਭਰਾ ਹੁੰਦੇ ਆ ਉਹ, ਇੱਕ ਉਹਦਾ ਭਰਾ ਵੱਡਾ ਹੁੰਦਾ ਉਹ ਤੋਂ। ਦੋਨੋਂ ਭਰਾ ਇਕੱਠੇ ਪੜ੍ਹਦੇ ਆ, ਖੇਡਦੇ ਆ, ਵੱਡੇ ਹੁੰਦੇ ਆ। ਜਦੋਂ ਵਿਵੇਕ ਵੱਡਾ ਹੁੰਦਾ ਤੇ ਉਹਦੀ ਜਿਹੜੀ ਰੁਚੀ ਹੁੰਦੀ ਆ ਉਹ ਤਾਰੇ ਸਿਤਾਰਿਆਂ ਦੀ ਦੁਨੀਆ ਨਾਲ ਹੁੰਦੀ ਆ। ਉਹਨੂੰ ਐਂ ਹੁੰਦਾ ਵੀ ਤਾਰੇ ਕੀ ਨੇ, ਉਹਨੂੰ ਤਾਰਿਆਂ ਨਾਲ ਬਹੁਤ ਮੋਹ ਸੀ। ਤੇ ਜਦੋਂ ਉਹ ਕਾਲਜ ਦੇ ਵਿੱਚ ਦਾਖਲਾ ਲੈਂਦਾ ਤਾਂ ਉਹਨੂੰ ਇਹ ਸੀ ਮੈਂ ਐਸਟ੍ਰੋਨੋਮੀ ਦੀ ਪੀ ਐਚ ਡੀ ਕਰੂੰਗਾ, ਵੀ ਉਹਨੇ ਮਤਲਬ ਸੋਚ ਰੱਖਿਆ ਸੀਗਾ। ਚਲੋ ਕਾਲਜ ਦੇ ਵਿੱਚ ਉਹ ਦਾਖਲਾ ਲੈਂਦਾ, ਵੱਡਾ ਹੁੰਦਾ ਜਦੋਂ, ਤੇ ਉਸੇ ਕਾਲਜ ਦੇ ਵਿੱਚ ਇੱਕ ਕੁੜੀ ਆਉਂਦੀ ਆ, ਉਹ ਤੋਂ ਇੱਕ ਕਲਾਸ ਪਿੱਛੇ ਹੁੰਦੀ ਆ, ਉਹਦੀ ਜੂਨੀਅਰ ਹੁੰਦੀ ਆ। ਉਸ ਕੁੜੀ ਦਾ ਨਾਮ ਸ੍ਰਿਜਨਾ ਹੁੰਦਾ। ਉਸ ਕੁੜੀ ਦਾ ਇੰਟਰਸਟ ਵੀ ਤਾਰੇ ਸਿਤਾਰਿਆਂ ਦੀ ਦੁਨੀਆ ਨਾਲ ਸੀ। ਫਿਜ਼ਿਕਸ ਦੀ ਸਟੂਡੈਂਟ ਹੁੰਦੀ ਆ ਉਹ। ਚਲੋ ਦੋਨੋਂ ਇੱਕ ਦੂਜੇ ਨੂੰ ਮਿਲਦੇ ਆ। ਆਪਾਂ ਬਹੁਤ ਲੋਕਾਂ ਨੂੰ ਮਿਲਦੇ ਆ ਹਨਾ ਕਾਲਜ ਦੇ ਦੌਰਾਨ। ਆਪਾਂ ਸਾਰੀ ਕਲਾਸ ਨੂੰ ਇੱਕ ਵਾਰ ਜਦੋਂ ਆਪਾਂ ਇੰਟਰੋਡਿਊਸ ਹੁੰਨੇ ਆ, ਉਸ ਤੋਂ ਬਾਅਦ ਕੁਝ ਕੁ ਨਾਲ ਆਪਣੀ ਬਹੁਤ ਗੂੜ੍ਹੀ ਦੋਸਤੀ ਪੈ ਜਾਂਦੀ ਆ। ਵਿਵੇਕ ਤੇ ਸ੍ਰਿਜਨਾ ਦੀ ਵੀ ਬਹੁਤ ਗੂੜ੍ਹੀ ਦੋਸਤੀ ਪੈ ਜਾਂਦੀ ਆ, ਕਿਉਂਕਿ ਉਹਨਾਂ ਦੋਨਾਂ ਦੇ ਵਿਚਾਰ ਕਾਫੀ ਮਿਲਦੇ ਹੁੰਦੇ ਆ। ਦੋਨਾਂ ਨੂੰ ਤਾਰੇ ਸਿਤਾਰਿਆਂ ਦੀ ਜ਼ਿੰਦਗੀ, ਤਾਰਿਆਂ ਸਿਤਾਰਿਆਂ ਬਾਰੇ ਜਾਣਨ ਦੀ ਇੱਛਾ ਹੁੰਦੀ ਆ। ਚਲੋ ਉਹਨਾਂ ਦੀ ਦੋਸਤੀ ਹੁੰਦੀ ਆ, ਦੋਸਤੀ ਤੋਂ ਬਾਅਦ ਦੋਨਾਂ ਦੇ ਵਿੱਚ ਪਿਆਰ ਹੋ ਜਾਂਦਾ ਤੇ ਵਧੀਆ ਇੱਕ ਦੂਜੇ ਨਾਲ ਉਹ ਕੋਆਪਰੇਟ ਕਰਦੇ ਆ। ਵਧੀਆ ਸੋਹਣੀ ਉਹਨਾਂ ਦੀ ਜ਼ਿੰਦਗੀ ਲੰਘ ਰਹੀ ਹੁੰਦੀ ਆ। ਤੇ ਦੋਨੋਂ ਐਂ ਸੋਚਦੇ ਆ ਵੀ ਆਪਣਾ ਦੋਨਾਂ ਦਾ ਇੱਕ ਮੰਜ਼ਿਲ ਵੱਲ ਫੋਕਸ ਆ, ਵੀ ਆਪਾਂ ਦੋਨੋਂ ਵਿਆਹ ਕਰਵਾਵਾਂਗੇ। ਚਲੋ ਘਰਦਿਆਂ ਨਾਲ ਉਹ ਗੱਲ ਕਰਦੇ ਆ। ਛੇ ਸਾਲ ਤੱਕ ਉਹਨਾਂ ਦੀ love story ਚੱਲਦੀ ਆ। ਛੇ ਸਾਲ ਬਾਅਦ ਉਹ ਦੋਨੋਂ ਵਿਆਹ ਕਰਵਾ ਲੈਂਦੇ ਆ। ਦੋ ਹਜ਼ਾਰ ਵੀਹ ਦੇ ਵਿੱਚ ਦੋਨਾਂ ਦਾ ਵਿਆਹ ਹੁੰਦਾ। ਵਿਆਹ ਕੇ ਸ੍ਰਿਜਨਾ ਜਿਹੜੀ ਉਹ ਆਪਣੇ ਪਤੀ ਦੇ ਘਰ ਆ ਜਾਂਦੀ ਆ। ਬਹੁਤ ਪਿਆਰਾ ਕਪਲ, ਸੋਸ਼ਲ ਮੀਡੀਆ ਤੇ ਅਕਸਰ ਉਹ ਐਕਟਿਵ ਰਹਿੰਦੇ ਸੀਗੇ ਤੇ ਲੋਕਾਂ ਨੇ ਉਹਨਾਂ ਦੀ ਜਦੋਂ love story ਪੂਰੀ ਹੋਈ, ਮਤਲਬ ਜਦੋਂ ਵਿਆਹ ਹੋ ਗਿਆ, ਤਾਂ ਉਹਨਾਂ ਨੂੰ ਬਹੁਤ ਦੁਆਵਾਂ ਦਿੱਤੀਆਂ। ਬਹੁਤ ਹੀ ਸੋਹਣੀ ਸੁਨੱਖੀ ਜੋੜੀ ਸੀ। ਤੇ ਚਲੋ ਅੱਗੇ ਜਾ ਕੇ ਉਹ ਸੋਚਦੇ ਆ ਵੀ ਹੁਣ ਆਪਾਂ ਪੀ ਐਚ ਡੀ ਕਰਨੀ ਆ, ਤੇ ਦੋਨੋਂ ਸੋਚਦੇ ਆ ਵੀ ਆਪਾਂ ਯੂ ਐਸ ਜਾ ਕੇ ਪੀ ਐਚ ਡੀ ਕਰਾਂਗੇ। ਆਪਣੀ ਹਾਇਰ ਸਟੱਡੀ ਲਈ ਉਹ ਯੂ ਐਸ ਚਲੇ ਜਾਂਦੇ ਆ। ਦੋ ਹਜ਼ਾਰ ਇੱਕੀ ਦੇ ਵਿੱਚ। ਯੂ ਐਸ ਏ ਜਾ ਕੇ ਉਹ ਆਪਣੀ ਪੜ੍ਹਾਈ ਆ ਜਿਹੜੀ ਉਹ ਸ਼ੁਰੂ ਕਰਦੇ ਆ। ਵਿਵੇਕ ਅਕਸਰ ਸ੍ਰਿਜਨਾ ਨੂੰ ਕਹਿੰਦਾ ਕਿ ਹੁਣ ਤਾਂ ਆਪਣੀ ਮੰਜ਼ਿਲ ਆ ਜਿਹੜੀ ਉਹ ਇੱਕੋ ਹੀ ਆ ਤੇ ਆਪਣੀ ਜਿਹੜੀ ਅਗਲੀ ਜ਼ਿੰਦਗੀ ਆ, ਆਉਣ ਵਾਲੀ ਜ਼ਿੰਦਗੀ ਆ, ਬਹੁਤ ਸੋਹਣੀ ਹੋਣ ਵਾਲੀ ਆ, ਬਹੁਤ ਬਿਹਤਰੀਨ ਹੋਣ ਵਾਲੀ ਆ। ਚਲੋ ਦੋਨੋਂ ਆਪਣੀ ਪੜ੍ਹਾਈ ਕਰਦੇ ਆ ਤੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਵਿਵੇਕ ਹੈਗਾ, ਉਹਨੂੰ ਇੱਕ ਬਹੁਤ ਹੀ ਦੁਖਦਾਈ ਘਟਨਾ ਦਾ ਪਤਾ ਲੱਗਦਾ। ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੀ ਵਿਵੇਕ ਦੀ ਮਾਂ ਹੁੰਦੀ ਆ, ਉਹਦੀ ਮੌਤ ਹੋ ਜਾਂਦੀ ਆ। ਚਲੋ ਸ੍ਰਿਜਨਾ ਤੇ ਵਿਵੇਕ ਆਪਣੇ ਦੇਸ਼ ਜਾਂਦੇ ਆ ਨੇਪਾਲ, ਉਹਦੀ ਮਾਂ ਦਾ ਅੰਤਮ ਕਿਰਿਆਵਾਂ ਹੁੰਦੀਆਂ ਜੋ ਉਹ ਕਰਨੀਆਂ ਸੀ ਤੇ ਚਲੋ ਉਹ ਇੱਕ ਮਹੀਨਾ ਉੱਥੇ ਰਹਿੰਦੇ ਆ ਕਾਠਮੰਡੂ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਵਾਪਸ ਜਾਣਾ ਸੀ ਕਿਉਂਕਿ ਉਹਨਾਂ ਦੀ ਪੜ੍ਹਾਈ ਖਰਾਬ ਹੁੰਦੀ ਸੀ। ਉਹ ਮਹੀਨਾ ਕੁ ਲਾ ਕੇ ਫਿਰ ਉਹ ਯੂ ਐਸ ਏ ਚਲੇ ਜਾਂਦੇ ਆ। ਜਦੋਂ ਉਹ ਯੂ ਐਸ ਏ ਜਾਂਦੇ ਆ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਹੀ, ਜੂਨ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਵਿਵੇਕ ਆ, ਉਹਦੇ ਭਰਾ ਦੀ ਮੌਤ ਹੋ ਜਾਂਦੀ ਆ ਇੱਕ ਐਕਸੀਡੈਂਟ ਦੇ ਵਿੱਚ। ਫਿਰ ਉਹਨੂੰ ਇੱਕ ਬੈਡ ਨਿਊਜ਼ ਮਿਲਦੀ ਆ, ਉਹ ਫਿਰ ਵਾਪਸ ਆਉਂਦੇ ਆ। ਦੋ ਪਰਿਵਾਰਕ ਮੈਂਬਰਾਂ ਦਾ, ਬਹੁਤ ਹੀ ਕਲੋਜ਼ ਪਰਿਵਾਰਕ ਮੈਂਬਰਾਂ ਦਾ ਇਸ ਤਰ੍ਹਾਂ ਚਲੇ ਜਾਣਾ ਕਿਸੇ ਵੀ ਇਨਸਾਨ ਨੂੰ ਤੋੜ ਕੇ ਰੱਖ ਸਕਦਾ। ਵਿਵੇਕ ਨਾਲ ਵੀ ਇਸ ਤਰ੍ਹਾਂ ਹੋਇਆ। ਚਲੋ ਫਿਰ ਹਨਾ ਜੋ ਅੰਤਮ ਰਸਮਾਂ ਸਾਰੀਆਂ ਕਰਨ ਤੋਂ ਬਾਅਦ ਉਹ ਫਿਰ ਯੂ ਐਸ ਏ ਚਲੇ ਜਾਂਦੇ ਆ। ਹੁਣ ਵਿਵੇਕ ਸੀ ਜਿਹੜਾ ਉਹ ਬਹੁਤ ਹੀ ਉਦਾਸ ਰਹਿਣ ਲੱਗਿਆ ਸੀ। ਅਕਸਰ ਉਹ ਟੈਨਸ਼ਨ ਜਿਹੀ ਦੇ ਵਿੱਚ ਹੁੰਦਾ ਤੇ ਸ੍ਰਿਜਨਾ ਉਹਨੂੰ ਸਮਝਾਉਂਦੀ ਕਿ ਵਿਵੇਕ, ਜੋ ਕੁਝ ਵੀ ਆਪਣੇ ਨਾਲ ਵਾਪਰਿਆ ਉਹ ਠੀਕ ਨਹੀਂ ਹੋਇਆ, ਪਰ ਇਹਨਾਂ ਗੱਲਾਂ ਦਾ, ਦੁੱਖਾਂ ਸੁੱਖਾਂ ਦਾ ਆਪਾਂ ਨੂੰ ਸਾਹਮਣਾ ਕਰਨਾ ਪੈਣਾ ਹੈ। ਚਲੋ ਵਿਵੇਕ ਸੀ ਜਿਹੜਾ ਉਹ ਆਪਣੀ ਪੜ੍ਹਾਈ ਨੂੰ ਲੈ ਕੇ ਵੀ ਚਿੰਤਤ ਸੀ ਤੇ ਆਪਣੀ ਮਾਂ ਤੇ ਭਰਾ ਦੇ ਵਿਛੋੜੇ ਦੇ ਗਮ ਵਿੱਚ ਵੀ ਸੀ ਤੇ ਹੌਲੀ-ਹੌਲੀ ਉਹਨੂੰ ਸਿਰ ਦਰਦ ਦੀ ਸਮੱਸਿਆ ਹੋਣ ਲੱਗੀ। ਅਕਸਰ ਉਹਨੂੰ ਸਿਰ ਦਰਦ ਹੁੰਦਾ, ਉਹਦੀਆਂ ਅੱਖਾਂ ਮੂਹਰੇ ਹਨੇਰਾ ਆ ਜਾਂਦਾ। ਸ੍ਰਿਜਨਾ ਨੇ ਚਲੋ ਸੋਚਿਆ ਵੀ ਐਂ ਤਾਂ ਹਨਾ ਠੀਕ ਨਹੀਂ ਆਉਣੀ ਗੱਲ, ਵੀ ਆਪਾਂ ਨੂੰ ਮਤਲਬ ਇਲਾਜ ਬਾਰੇ ਸੋਚਣਾ ਚਾਹੀਦਾ, ਟੈਸਟ ਵਗੈਰਾ ਕਰਾਉਣੇ ਚਾਹੀਦੇ ਆ। ਤੇ ਚਲੋ ਉਹ ਆਪਣੇ ਦੇਸ਼ ਗਏ ਹੁੰਦੇ ਆ ਨੇਪਾਲ, ਕਾਠਮੰਡੂ ਗਏ ਹੁੰਦੇ ਆ। ਉੱਥੇ ਜਦੋਂ ਉਹਨੂੰ ਐਂ ਲੱਗਦਾ ਵੀ ਜ਼ਿਆਦਾ ਦਿੱਕਤ ਵੱਧ ਗਈ ਤੇ ਉਹ ਉੱਥੇ ਹੀ ਟੈਸਟ ਵਗੈਰਾ ਕਰਾਉਂਦੇ ਆ। ਤੇ ਜਦੋਂ ਟੈਸਟਾਂ ਦੀ ਰਿਪੋਰਟ ਆਉਂਦੀ ਆ ਤਾਂ ਸ੍ਰਿਜਨਾ ਤੇ ਵਿਵੇਕ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਬ੍ਰੇਨ ਦੀ ਐਮ ਆਰ ਆਈ ਨੇ ਡਾਇਗਨੋਜ਼ ਕੀਤਾ ਕਿ ਵਿਵੇਕ ਨੂੰ ਬ੍ਰੇਨ ਟਿਊਮਰ ਆ, ਮਤਲਬ ਦਿਮਾਗ ਦਾ ਕੈਂਸਰ ਆ, ਉਹ ਵੀ ਬਿਲਕੁਲ ਲਾਸਟ ਸਟੇਜ 'ਤੇ ਹੈਗਾ। ਇੱਕ ਵਾਰੀ ਉਹਨਾਂ ਨੂੰ ਧੱਕਾ ਲੱਗਦਾ, ਪਰ ਸ੍ਰਿਜਨਾ ਜਿਹੜੀ ਉਹ ਆਪਣੇ ਪਤੀ ਨੂੰ ਕਹਿੰਦੀ ਆ, ਵਿਵੇਕ, ਆਪਾਂ ਕਿਹੜਾ ਕਦੇ ਕਿਸੇ ਦਾ ਕੋਈ ਬਹੁਤਾ ਮਾੜਾ ਕੀਤਾ ਵੀ ਰੱਬ ਆਪਣੇ ਨਾਲ ਐਂ ਕਰੂਗਾ? ਤੁਸੀਂ ਘਬਰਾਓ ਨਾ, ਹੁਣ ਤਾਂ ਬਹੁਤ ਟੈਕਨੋਲੋਜੀ ਵਧ ਗਈ ਆ, ਆਪਾਂ ਯੂ ਐਸ ਏ ਦੇ ਵਿੱਚ ਜਾ ਕੇ ਆਪਾਂ ਤੁਹਾਡਾ ਮੈਂ ਤੇਰਾ ਟਰੀਟਮੈਂਟ ਕਰਾਉਂਗੀ, ਬਸ ਤੂੰ ਨੈਗੇਟਿਵ ਨਾ ਹੋਈ। ਚਲੋ ਵਿਵੇਕ ਤੇ ਸ੍ਰਿਜਨਾ ਜਿਹੜੇ ਉਹ ਯੂ ਐਸ ਏ ਆ ਜਾਂਦੇ ਆ। ਉੱਥੇ ਜਾ ਕੇ ਡਾਕਟਰ ਨੂੰ ਕੰਸਲਟ ਕਰਦੇ ਆ। ਡਾਕਟਰ ਕਹਿੰਦੇ ਆ ਕਿ ਹਾਂਜੀ ਵੀ ਆਪਾਂ ਇਹਨਾਂ ਦੀ ਜਿਹੜੀ ਟਰੀਟਮੈਂਟ ਆ ਉਹ ਸ਼ੁਰੂ ਕਰਾਂਗੇ ਤੇ ਨਾਲ ਦੀ ਨਾਲ ਹੀ ਵਿਵੇਕ ਦਾ ਟਰੀਟਮੈਂਟ ਆ ਜਿਹੜਾ ਉਹ ਯੂ ਐਸ ਏ ਦੇ ਇੱਕ ਨਾਮੀ ਹਸਪਤਾਲ ਦੇ ਵਿੱਚ ਸ਼ੁਰੂ ਹੋ ਜਾਂਦਾ।
ਇਸੇ ਦੌਰਾਨ ਸ੍ਰਿਜਨਾ ਨੇ ਆਪਣੇ ਪਤੀ ਵਿਵੇਕ ਦੀ ਬਹੁਤ ਜ਼ਿਆਦਾ ਕੇਅਰ ਕੀਤੀ। ਜਦੋਂ ਉਹਦੇ ਪਤੀ ਦੇ ਕੈਂਸਰ ਨਾਲ ਸਾਰੇ ਵਾਲ ਝੜ ਜਾਂਦੇ ਆ, ਤਾਂ ਉਹਨੂੰ ਇਹ ਹੁੰਦਾ ਸ੍ਰਿਜਨਾ ਨੂੰ ਵੀ ਵਿਵੇਕ ਨੈਗੇਟਿਵ ਨਾ ਹੋਵੇ, ਉਹ ਆਪਣੇ ਵੀ ਵਾਲ ਕੱਟ ਦਿੰਦੀ ਆ ਸਾਰੇ। ਉਹ ਆਪਣਾ ਹਰ ਦੁੱਖ ਸੁੱਖ ਸੋਸ਼ਲ ਮੀਡੀਆ ਤੇ ਸਾਂਝਾ ਕਰਦੇ ਆ, ਟਿਕਟੋਕ ਤੇ ਵੀਡੀਓ ਉਹ ਪਾਉਂਦੇ ਰਹਿੰਦੇ ਆ। ਤੇ ਉਹਨੇ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਕਿਹਾ ਕਿ ਮੇਰੇ ਪਤੀ ਦੀ ਸਿਹਤਯਾਬੀ ਲਈ ਅਰਦਾਸ ਕਰੋ ਤੇ ਵੀ ਮੈਂ ਤੁਹਾਡੇ ਨਾਲ ਆਪਣੀ ਲਾਈਫ ਦਾ ਹਰ ਚੰਗਾ ਮਾੜਾ ਮੂਮੈਂਟ ਆ ਜਿਹੜਾ ਉਹ ਸ਼ੇਅਰ ਕਰੂੰਗੀ। ਲੋਕਾਂ ਨੇ ਬੜੀਆਂ ਦੁਆਵਾਂ ਦਿੱਤੀਆਂ, ਹਨਾ। ਜਦੋਂ ਵੀ ਆਪਾਂ ਨੂੰ ਕੁਛ ਪਤਾ ਲੱਗਦਾ ਇੱਦਾਂ, ਭਾਵੇਂ ਆਪਣਾ ਉਹਦੇ ਨਾਲ ਕੋਈ ਅਟੈਚਮੈਂਟ ਨਾ ਹੋਵੇ ਕਿਸੇ ਨਾਲ ਵੀ, ਪਰ ਜਦੋਂ ਆਪਾਂ ਇਹ ਸੁਣਦੇ ਹਾਂ ਕੋਈ ਦੁੱਖ ਭਰੀ ਖਬਰ ਤੇ ਅਸੀਂ ਜ਼ਰੂਰ ਹਰਟ ਹੁੰਦੇ ਹਾਂ। ਲੋਕਾਂ ਨੇ ਕਿਹਾ ਕਿ ਸ੍ਰਿਜਨਾ, ਤੂੰ ਬਹੁਤ ਬਰੇਵ ਲੜਕੀ ਆ, ਤੂੰ ਬਹੁਤ ਸੱਚੀ ਆ, ਤੇਰੀ ਮੁਹੱਬਤ ਬਹੁਤ ਪਵਿੱਤਰ ਆ, ਤੇਰੀ ਮੁਹੱਬਤ ਤੇ ਤੇਰਾ ਸਾਥ ਆ ਜਿਹੜਾ ਉਹ ਵਿਵੇਕ ਨੂੰ ਜ਼ਰੂਰ ਠੀਕ ਕਰ ਦੇਊਗਾ। ਤੇ ਸ੍ਰਿਜਨਾ ਨੂੰ ਵੀ ਇਹਦੇ ਨਾਲ ਬੜਾ ਹੌਸਲਾ ਮਿਲਦਾ। ਚਲ ਉਹਨੇ ਪੂਰੀ ਕੇਅਰ ਕਰਨੀ, ਹਰ ਇੱਕ ਪਲ, ਹਰ ਇੱਕ ਮੂਮੈਂਟ ਉਹਨੇ ਬਹੁਤ ਖੁਸ਼ੀ ਨਾਲ ਬਿਤਾਉਣਾ। ਤੇ ਉਹਨੂੰ ਜਦੋਂ ਐਂ ਲੱਗਣ ਲੱਗਿਆ ਵੀ ਜਿਹੜਾ ਉਹਦਾ ਪਤੀ ਆ, ਉਹਦੀ ਸਿਹਤ ਆ ਜਿਹੜੀ ਉਹ ਦਿਨੋਂ ਦਿਨ ਘਟਦੀ ਜਾਂਦੀ ਆ। ਚਲੋ ਦੋ ਵੱਡੀ ਮਤਲਬ ਸਰਜਰੀਆਂ ਹੋਈਆਂ, ਦੋ ਵੱਡੇ ਆਪਰੇਸ਼ਨ ਆ ਜਿਹੜੇ ਉਹਦੇ ਦਿਮਾਗ ਦੇ ਹੋਏ, ਬ੍ਰੇਨ ਸਰਜਰੀ ਹੋਈ। ਇਸੇ ਦੌਰਾਨ ਜਿਹੜਾ ਵਿਵੇਕ ਸੀ, ਉਹਦੀ ਯਾਦਾਸ਼ਤ ਆ ਜਿਹੜੀ ਉਹ ਘਟਣੀ ਸ਼ੁਰੂ ਹੋ ਜਾਂਦੀ ਆ। ਫਿਰ ਵੀ ਉਹ ਉਹਦਾ ਬਹੁਤ ਖਿਆਲ ਰੱਖਦੀ ਆ। ਕੋਈ ਬਰਥਡੇ ਹੋਵੇ ਜਾਂ ਉਹਨਾਂ ਦੀ ਐਨੀਵਰਸਰੀ, ਉਹ ਉਹਨੂੰ ਸੈਲੀਬ੍ਰੇਟ ਕਰਦੀ ਆ। ਹਰ ਇੱਕ ਮੂਮੈਂਟ ਨੂੰ ਉਹ ਵਧੀਆ ਤਰੀਕੇ ਨਾਲ ਜਿਉਣ ਦੀ ਕੋਸ਼ਿਸ਼ ਕਰਦੀ ਆ। ਪਰ ਕਦੇ-ਕਦੇ ਉਹ ਬਹੁਤ ਨਿਰਾਸ਼ ਹੁੰਦੀ ਆ, ਬਹੁਤ ਉਦਾਸ ਹੁੰਦੀ ਆ। ਆਪਣੀ ਉਦਾਸੀ ਦੇ ਮੂਮੈਂਟ ਵੀ ਉਹ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੀ ਆ। ਲੋਕ ਉਹਨੂੰ ਫੇਰ comment ਬਾਕਸ ਦੇ ਵਿੱਚ ਹੌਸਲਾ ਦਿੰਦੇ ਆ, ਉਹ ਫੇਰ ਉੱਠਦੀ ਆ। ਆਪਣੇ ਪਤੀ ਨੂੰ ਹਸਪਤਾਲ ਲੈ ਕੇ ਜਾਣਾ, ਕਦੇ ਪਾਰਕ ਦੇ ਵਿੱਚ ਲੈ ਕੇ ਜਾਣਾ, ਕਦੇ ਬਾਹਰ ਉਹਨੂੰ ਗੇੜੇ ਦਵਾਉਣੇ, ਵੀਲ ਚੇਅਰ 'ਤੇ ਬਿਠਾ ਕੇ ਉਹਦੀ ਡਰੈਸਿੰਗ ਕਰਨੀ, ਉਹਨੂੰ ਨਵਾਉਣਾ ਧਵਾਉਣਾ, ਸਾਰੀ ਕੇਅਰ, ਉਹਦੀ ਮਨਪਸੰਦ ਉਹਦਾ ਖਾਣਾ ਬਣਾਉਣਾ, ਹਰ ਵਕਤ ਉਹ ਉਹਦੇ ਕੋਲ ਰਹਿੰਦੀ ਆ। ਘਰ ਸੰਭਾਲਦੀ ਆ, ਪੜ੍ਹਾਈ ਵੀ ਕਰਦੀ ਆ ਤੇ ਉਹ ਆਪਣੇ ਪਤੀ ਦੀ ਕੇਅਰ ਵੀ ਕਰਦੀ ਆ। ਹੁਣ ਅਮੈਰੀਕਾ ਵਰਗੇ ਦੇਸ਼ ਦੇ ਵਿੱਚ ਜਿਹੜਾ ਇਲਾਜ ਆ ਉਹ ਕਿਹੜਾ ਸਸਤਾ ਸੀ। ਉਹ ਆਪਣਾ ਸਾਰਾ ਕੁਛ ਦਾਅ 'ਤੇ ਲਾ ਦਿੰਦੀ ਆ ਆਪਣੇ ਪਤੀ ਦੀ ਜ਼ਿੰਦਗੀ ਬਚਾਉਣ ਲਈ। ਪਰ ਛੇ ਮਹੀਨੇ ਜਦੋਂ ਉਹਦੀ ਲਾਈਫ ਬਚਦੀ ਆ ਤਾਂ ਡਾਕਟਰ ਆ ਜਿਹੜੇ ਉਹ ਸ੍ਰਿਜਨਾ ਨੂੰ ਦੱਸ ਦਿੰਦੇ ਆ ਕਿ ਤੁਹਾਡੇ ਪਤੀ ਕੋਲ ਸਿਰਫ ਛੇ ਮਹੀਨੇ ਬਚੇ ਆ, ਇਹ ਛੇ ਮਹੀਨਿਆਂ ਤੱਕ ਹੀ ਜਿੰਦਾ ਰਹਿ ਸਕਦੇ ਆ। ਜੂਨ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਡਾਕਟਰ ਇਹ ਐਲਾਨ ਕਰ ਦਿੰਦੇ ਆ। ਸ੍ਰਿਜਨਾ ਜਿਹੜੀ ਉਹ ਸੋਚਦੀ ਆ ਵੀ ਨਹੀਂ, ਚਮਤਕਾਰ ਹੋਊਗਾ। ਕਹਿੰਦੀ ਮੈਂ ਬਹੁਤ ਚੀਜ਼ਾਂ ਪੜ੍ਹੀਆਂ ਨੇ, ਬਹੁਤ ਪੜ੍ਹਾਈ ਕੀਤੀ ਆ ਤੇ ਮੈਂ ਚਮਤਕਾਰ ਦੀਆਂ ਘਟਨਾਵਾਂ ਵੀ ਵੇਖੀਆਂ ਨੇ। ਉਹ ਕਹਿੰਦੀ ਆ, ਵਿਵੇਕ, ਡਾਕਟਰ ਜੋ ਵੀ ਕਹਿਣ ਪਰ ਸਾਡੇ ਨਾਲ ਚਮਤਕਾਰ ਹੋਊਗਾ, ਤੁਸੀਂ ਜ਼ਰੂਰ ਠੀਕ ਹੋਵੋਗੇ। ਉਹ ਹੌਸਲਾ ਨਹੀਂ ਛੱਡਦੀ। ਹਸਪਤਾਲ ਦੇ ਵਿੱਚ ਉਹ ਉਵੇਂ ਹੀ ਆਪਣੇ ਪਤੀ ਦੀ ਕੇਅਰ ਕਰਦੀ ਰਹਿੰਦੀ ਆ।
ਚਲੋ ਉਹਦੇ ਵਾਸਤੇ ਇਲਾਜ ਵਾਸਤੇ ਜਿਹੜਾ ਉਹਦੇ ਕੋਲ ਪੈਸੇ ਦੀ ਵੀ ਬਹੁਤ ਕਮੀ ਹੋ ਜਾਂਦੀ ਆ, ਪਰ ਉਹ ਆਪਣਾ ਸਾਰਾ ਕੁਝ ਵੇਚ ਦਿੰਦੀ ਆ। ਉਹਨੂੰ ਇਹ ਹੁੰਦਾ ਵੀ ਮੇਰਾ ਪਤੀ ਆ ਜਿਹੜਾ ਉਹ ਬਸ ਬਚਣਾ ਚਾਹੀਦਾ। ਉਹ ਪੂਰਾ ਆਪਣੇ ਆਪ ਨੂੰ ਸਮਰਪਿਤ ਕਰ ਦਿੰਦੀ ਆ ਆਪਣੇ ਪਤੀ ਨੂੰ। ਤੇ ਉੱਨੀ ਦਸੰਬਰ ਦੋ ਹਜ਼ਾਰ ਚੌਵੀ ਦਾ ਉਹ ਮਨਹੂਸ ਦਿਨ ਕਿ ਵਿਵੇਕ ਇੱਕ ਵਾਰ ਸੁੱਤਾ, ਮੁੜ ਕੇ ਉੱਠਿਆ ਹੀ ਨਹੀਂ। ਇਹਨਾਂ ਲਾਸਟ ਦਿਨਾਂ ਦੇ ਵਿੱਚ ਵਿਵੇਕ ਦੀ ਜੋ ਹਾਲਤ ਸੀ, ਉਹ ਸ੍ਰਿਜਨਾ ਨੇ ਬਖੂਬੀ ਵੇਖੀ, ਉਹਦੀ ਪੀੜ ਨੂੰ ਆਪਣੇ ਹੱਡੀਂ ਹੰਢਾਇਆ, ਕਿਉਂਕਿ ਜਦੋਂ ਇੱਕ ਇਨਸਾਨ ਬਿਸਤਰ ਤੇ ਪਿਆ ਤੜਫ ਰਿਹਾ ਹੁੰਦਾ ਤੇ ਉਹ ਇਹ ਅਰਦਾਸ ਕਰਦਾ ਵੀ ਜਦੋਂ ਮੈਨੂੰ ਪਤਾ ਵੀ ਮੌਤ ਆਉਣੀ ਹੈ ਤੇ ਫਿਰ ਇਹ ਮੌਤ ਜਲਦੀ ਆ ਜੇ। ਜਿਹੜਾ ਦਰਦ ਉਹਨੇ ਸਹਿਆ, ਉਹਨੂੰ ਇਹ ਸੀ ਵੀ ਇਹ ਦਰਦ ਮੇਰਾ ਉਦੋਂ ਹੀ ਠੀਕ ਹੋਊ ਜਦੋਂ ਮੈਂ ਹਮੇਸ਼ਾ ਹਮੇਸ਼ਾ ਦੀ ਨੀਂਦ ਸੌਂ ਜੂੰਗਾ। ਉਹਨੇ ਦਰਦ ਝੱਲਿਆ, ਉਹਨੇ ਆਪਣੀ ਪਤਨੀ ਦੇ, ਆਪਣੀ ਪ੍ਰੇਮਿਕਾ ਦੇ, ਆਪਣੀ ਦੋਸਤ ਦੇ ਜੋ ਉਹਦਾ ਉਹਨੇ ਉਹਦੇ ਵਾਸਤੇ ਤਪੱਸਿਆ ਕੀਤੀ, ਉਹਦੀ ਸੇਵਾ ਕੀਤੀ, ਉਹਨੂੰ ਵੇਖਿਆ। ਪਰ ਹੁੰਦਾ ਉਹੀ ਆ ਜੋ ਰੱਬ ਨੂੰ ਮਨਜ਼ੂਰ ਹੁੰਦਾ। ਉੱਨੀ ਦਸੰਬਰ ਨੂੰ ਉਹਨੇ ਯੂ ਐਸ ਏ ਦੇ ਇੱਕ ਹੌਸਪੀਟਲ ਦੇ ਵਿੱਚ ਆਖਰੀ ਸਾਹ ਲਏ ਤੇ ਉਦੋਂ ਤੱਕ ਸ੍ਰਿਜਨਾ ਸੀ ਜਿਹੜੀ ਉਹ ਆਪਣੀ ਸਾਰੀ ਜਮ੍ਹਾਂ ਪੂੰਜੀ, ਸਾਰਾ ਕੁਛ ਵਿਵੇਕ ਤੇ ਲਾ ਚੁੱਕੀ ਸੀ, ਉਹਦੇ ਇਲਾਜ ਤੇ ਲਾ ਚੁੱਕੀ ਸੀ। ਤੇ ਫਿਰ ਜਦੋਂ ਉਹਦੇ ਅੰਤਮ ਕਿਰਿਆਵਾਂ ਦੀ ਵਾਰੀ ਆਉਂਦੀ ਆ ਤਾਂ ਉਹਦੇ ਕੋਲ ਕੋਈ ਪੈਸਾ ਨਹੀਂ ਹੁੰਦਾ। ਫਿਰ ਉਹ ਇੱਕ ਅਪੀਲ ਪਾਉਂਦੀ ਆ, ਮਤਲਬ ਹੈਲਪ ਦੀ ਇੱਕ ਕੋਈ ਲਿੰਕ ਪਾਉਂਦੀ ਆ। ਆਪਾਂ ਦੇਖਿਆ ਹੋਊਗਾ ਵੀ ਬਾਹਰਲੇ ਦੇਸ਼ਾਂ ਤੋਂ ਜਦੋਂ ਕੋਈ ਆਪਾਂ ਮਦਦ ਮੰਗਣੀ ਆ ਜਾਂ ਆਪਣੇ ਚਾਹੁਣ ਵਾਲਿਆਂ ਤੋਂ, ਤੇ ਫਿਰ ਉਹਨੇ ਇੱਕ ਲਿੰਕ ਬਣਾਇਆ, ਕਮ ਵਿਦ ਮੀ, ਪਤਾ ਨਹੀਂ ਮੇਰੇ ਯਾਦ ਨਹੀਂ, ਸੌਰੀ ਜੇ ਤੁਹਾਨੂੰ ਪਤਾ ਹੋਇਆ ਤਾਂ ਤੁਸੀਂ ਦੱਸਿਓ, ਗੋ ਗੋ ਵਿਦ ਮੀ, ਪਤਾ ਨਹੀਂ ਹੈਲਪ, ਇੱਦਾਂ ਦਾ ਕੋਈ ਉਹਨੇ ਮਤਲਬ ਕਹਿ ਲਓ ਇੱਕ ਮੁਹਿੰਮ ਚਲਾਈ। ਤੇ ਉਹਦੇ ਵਿੱਚ ਫਿਰ ਜਿਹੜੇ ਉਹਦੇ ਫੋਲੋਅਰ ਸੀ, ਉਹਨਾਂ ਨੂੰ ਚਾਹੁਣ ਵਾਲੇ ਸੀ, ਉਹਨਾਂ ਨੇ ਉਹਨੂੰ ਦਾਨ ਦਿੱਤਾ। ਉਹ ਇੱਕ ਅਕਾਊਂਟ ਦੇ ਵਿੱਚ ਇਕੱਠਾ ਕਰਕੇ ਉਹਨੂੰ ਅਠਾਰਾਂ ਹਜ਼ਾਰ ਡਾਲਰ ਆ ਜਿਹੜੇ ਉਹ ਇਕੱਠੇ ਹੁੰਦੇ ਆ ਤੇ ਫਿਰ ਉਹ ਆਪਣੇ ਪਤੀ ਵਿਵੇਕ ਦੀਆਂ ਅੰਤਮ ਕਿਰਿਆਵਾਂ ਕਰਦੀ ਆ। ਤੇ ਅੰਤਮ ਕਿਰਿਆਵਾਂ ਦੌਰਾਨ ਉਹਦੇ ਜੋ ਮੂਵਮੈਂਟ ਸੋਸ਼ਲ ਮੀਡੀਆ ਤੇ ਆਏ, ਲੋਕ ਕਿਹੜਾ ਕੋਈ ਪੱਥਰ ਦਿਲ ਇਨਸਾਨ ਵੀ ਸੀ ਜਿਹੜਾ ਉਹ ਵੀ ਰੋਏ ਬਿਨਾਂ ਨਹੀਂ ਰਹਿ ਸਕਿਆ ਸੀ। ਲੋਕਾਂ ਨੇ ਉਹਦੇ ਲਈ ਦੁਆਵਾਂ ਕੀਤੀਆਂ, ਉਹਨੂੰ ਕਿਹਾ ਕਿ ਤੂੰ ਬਹੁਤ ਅੱਜ ਦੇ ਯੁੱਗ ਦੀ ਤੂੰ ਕਹਿ ਲਓ ਸੀਤਾ ਹੈਗੀ, ਤੂੰ ਬਹੁਤ ਪਵਿੱਤਰ ਆ, ਤੇਰੀ ਮੁਹੱਬਤ ਬਹੁਤ ਪਵਿੱਤਰ ਆ, ਭਾਵੇਂ ਤੁਸੀਂ ਇਸ ਜਨਮ ਦੇ ਵਿੱਚ ਇਕੱਠੇ ਨਹੀਂ ਰਹਿ ਸਕੇ, ਪਰ ਤੁਹਾਡੀ ਮੁਹੱਬਤ ਆ ਜਿਹੜੀ ਉਹ ਦੁਨੀਆ ਤੇ ਮਿਸਾਲ ਬਣ ਗਈ ਆ। ਵੀ ਨਹੀਂ ਤਾਂ ਕੁੜੀਆਂ ਨੇ ਜਿਹੜੀਆਂ ਉਹ ਮਾੜਾ ਸਮਾਂ ਦੇਖ ਕੇ ਪਤੀ ਦਾ ਜਾਂ ਗਰੀਬੀ ਦੇਖ ਕੇ ਉਹਦਾ ਸਾਥ ਛੱਡ ਦਿੰਦੀਆਂ, ਪਰ ਤੇਰੇ ਵਰਗੀ ਤਪੱਸਿਆ ਕੋਈ ਨਹੀਂ ਕਰ ਸਕਦਾ। ਤੇ ਜਿਹੜੀ ਸ੍ਰਿਜਨਾ ਸੀ ਉਹ ਆਪਣੀ ਲਾਈਫ ਦੇ ਬਹੁਤ ਦੁਖੀ ਤੋਂ ਦੁਖੀ ਮੂਮੈਂਟ ਨੂੰ ਵੀ ਜਿਹੜਾ ਉਹ ਰਿਕਾਰਡ ਕਰਨਾ ਚਾਹੁੰਦੀ ਸੀ। ਇਸੇ ਕਰਕੇ ਵਿਵੇਕ ਦੀਆਂ ਅੰਤਮ ਕਿਰਿਆਵਾਂ ਜਦੋਂ ਹੋਈਆਂ, ਅੰਤਮ ਰਸਮਾਂ ਹੋਈਆਂ, ਉਹਦੇ ਦੌਰਾਨ ਵੀ ਉਹਨਾਂ ਦੀ ਜਿਹੜੀ ਵੀਡੀਓਗ੍ਰਾਫੀ ਆ ਉਹ ਕਰਨ ਵਾਸਤੇ ਦੋ ਬੰਦੇ ਆਲਰੇਡੀ ਉਹਨਾਂ ਨੇ ਪੱਕੇ ਰੱਖੇ ਸੀ। ਪਹਿਲਾਂ ਵੀ ਉਹ ਹਰ ਇੱਕ ਮੂਮੈਂਟ ਸੀ ਜਿਹੜਾ ਉਹ ਰਿਕਾਰਡ ਕਰਦੀ ਸੀ। ਉਹ ਸੋਚਦੀ ਸੀਗੀ ਵੀ ਪਤਾ ਨਹੀਂ ਵਿਵੇਕ ਨੇ ਮੇਰੇ ਨਾਲ ਰਹਿਣਾ ਜਾਂ ਨਹੀਂ ਰਹਿਣਾ, ਪਰ ਇਹ ਔਖਾ ਸਮਾਂ ਮੈਂ ਜ਼ਰੂਰ ਆਪਣੀ ਜ਼ਿੰਦਗੀ ਦਾ ਰਿਕਾਰਡ ਕਰੂੰ, ਕਿਉਂਕਿ ਜਦੋਂ ਮੈਂ ਸੌਖਾ ਸਮਾਂ ਰਿਕਾਰਡ ਕਰਦੀ ਸੀ ਤੇ ਵੀ ਮੈਂ ਵਿਵੇਕ ਨੂੰ ਹਰ ਪਲ ਆਪਣੇ ਕੋਲ ਰੱਖਣਾ ਚਾਹੁੰਦੀ ਆ, ਉਹਦੇ ਦੁੱਖ ਦਰਦ ਨੂੰ ਸਮਝਣਾ ਚਾਹੁੰਦੀ ਆ। ਤੇ ਫਿਰ ਉਹਦੀਆਂ ਅੰਤਮ ਸਾਰੀਆਂ ਕਿਰਿਆਵਾਂ ਉੱਥੇ ਹੀ ਹੁੰਦੀਆਂ ਨੇ। ਬਹੁਤ ਰੋਂਦੀ ਆ ਉਹ ਤੇ ਉਹਦੇ ਜਿਹੜੇ ਉਹਦਾ ਰੋਣ ਹੁੰਦਾ ਨਾ, ਉਹ ਹਰ ਇੱਕ ਇਨਸਾਨ ਦਾ ਜਿਹੜਾ ਕਲੇਜਾ ਚੀਰ ਦਿੰਦਾ। ਦੋ ਹਜ਼ਾਰ ਚੌਦਾਂ ਦੇ ਵਿੱਚ ਸ਼ੁਰੂ ਹੋਈ ਇਹ ਪ੍ਰੇਮ ਕਹਾਣੀ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਖਤਮ ਹੋ ਜਾਂਦੀ ਆ, ਉੱਨੀ ਦਸੰਬਰ ਦੋ ਹਜ਼ਾਰ ਚੌਵੀ ਨੂੰ। ਬਹੁਤ ਦੁਖਦਾਇਕ ਪਲ ਨੇ, ਬਹੁਤ ਦੁਖਦਾਈ ਸਮਾਂ। ਇੱਕ ਕੁੜੀ ਜਿਹੜੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਚੌਵੀ ਤੱਕ ਇੱਕ ਪਲ ਵੀ ਆਪਣੇ ਪ੍ਰੇਮੀ, ਆਪਣੇ ਦੋਸਤ, ਆਪਣੇ ਪਤੀ ਤੋਂ ਦੂਰ ਨਹੀਂ ਹੋਈ ਸੀ, ਉੱਨੀ ਦਸੰਬਰ ਨੂੰ ਉਹ ਉਹਦੇ ਤੋਂ ਹਮੇਸ਼ਾ ਹਮੇਸ਼ਾ ਲਈ ਦੂਰ ਹੋ ਜਾਂਦੀ ਆ। ਪਰ ਲੋਕ ਉਹਨੂੰ ਦੁਆਵਾਂ ਦਿੰਦੇ ਨੇ comment ਦੇ ਵਿੱਚ, ਕਿਉਂਕਿ ਲੋਕ ਇਹੀ ਕਹਿੰਦੇ ਆ ਕਿ ਕਾਸ਼ ਅਸੀਂ ਤੇਰਾ ਦਰਦ ਵੰਡਾ ਸਕਦੇ, ਪਰ ਇਹ ਦਰਦ ਤੇਰੇ ਇਕੱਲੀ ਦੇ ਹਿੱਸੇ ਆਇਆ। ਅਸੀਂ ਕਾਸ਼ ਵਿਵੇਕ ਨੂੰ ਬਚਾ ਸਕਦੇ, ਸਾਡੀਆਂ ਦੁਆਵਾਂ ਵਿਵੇਕ ਨੂੰ ਬਚਾ ਸਕਦੀਆਂ, ਪਰ ਅਸੀਂ ਕੁਛ ਕਰ ਨਹੀਂ ਸਕੇ। ਲੋਕ ਉਹਨੂੰ ਹੌਸਲਾ ਦਿੰਦੇ ਆ। ਦੇਖੋ, ਅੱਜ ਨਹੀਂ ਤਾਂ ਕੱਲ੍ਹ ਉਹਨੇ ਉੱਠ ਖੜ੍ਹਨਾ, ਉਹਨੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਅੱਗੇ ਤੋਰਨੀ ਆ, ਕਿਉਂਕਿ ਤੋਰਨੀ ਹੀ ਪੈਣੀ ਆ। ਪਰ ਵਿਵੇਕ ਦਾ ਵਿਛੋੜਾ ਸਿਰਜਣਾ ਲਈ ਇੱਕ ਬਹੁਤ ਡੂੰਘਾ ਤੇ ਗਹਿਰਾ ਜ਼ਖਮ ਆ, ਜਿਹਨੂੰ ਭਰਨ ਦੇ ਵਿੱਚ ਸ਼ਾਇਦ ਸਦੀਆਂ ਹੀ ਲੱਗ ਜਾਣਗੀਆਂ। ਤੇ ਲੋਕ ਇਹੀ ਦੁਆ ਕਰਦੇ ਨੇ ਕਿ ਤੁਸੀਂ ਇਸ ਜਨਮ ਇੱਕ ਨਹੀਂ ਹੋ ਸਕੇ, ਪਰ ਤੁਸੀਂ ਅਗਲੇ ਜਨਮ ਹਮੇਸ਼ਾ ਹਮੇਸ਼ਾ ਲਈ ਇੱਕ ਦੂਜੇ ਦੇ ਨਾਲ ਰਹੋਗੇ। ਅੱਜ ਦੇ ਜ਼ਮਾਨੇ ਦੇ ਵਿੱਚ ਕਹਿ ਦਿੰਦੇ ਆ ਕਲਯੁੱਗ ਦੇ ਵਿੱਚ ਕੋਈ ਕਿਸੇ ਨੂੰ ਸੱਚਾ ਪਿਆਰ ਨਹੀਂ ਕਰਦਾ, ਕੋਈ ਕਿਸੇ ਦਾ ਨਹੀਂ ਹੈਗਾ, ਪਰ ਸਾਰੀਆਂ ਗੱਲਾਂ ਸਾਰਿਆਂ ਤੇ ਲਾਗੂ ਨਹੀਂ ਹੁੰਦੀਆਂ ਹੁੰਦੀਆਂ। ਸਿਰਜਣਾ ਦੇ ਪਿਆਰ ਤੇ ਤਿਆਗ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਤੁਸੀਂ ਸਿਰਜਣਾ ਤੇ ਵਿਵੇਕ ਦੀ ਕਹਾਣੀ ਬਾਰੇ ਪਹਿਲਾਂ ਸੁਣਿਆ ਜਾਂ ਪੜ੍ਹਿਆ ਜਾਂ ਉਹਨਾਂ ਦੀ ਕੋਈ ਵੀਡੀਓ ਦੇਖੀ ਹੈ? ਤਾਂ ਤੁਸੀਂ comment ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਨਹੀਂ ਵੇਖੀ ਤਾਂ ਤੁਸੀਂ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਵਿਵੇ ਫੇਸਬੁੱਕ ਤੇ ਵਿਵੇਕ ਦੀ I D ਬਣੀ ਆ, ਪਰ ਉਹ ਅਕਸਰ ਹੁਣ ਕਹਿੰਦੇ ਇੰਸਟਾਗ੍ਰਾਮ ਜਾਂ ਫੇਸਬੁੱਕ ਜਾਂ YouTube ਤੇ ਨਹੀਂ ਐਕਟਿਵ ਰਹਿੰਦੇ ਸੀ, ਕਿਉਂਕਿ ਉਹਨਾਂ ਦਾ ਟਿਕਟੋਕ ਅਕਾਊਂਟ ਹੀ ਸੀ। ਪਰ ਸਾਡੇ ਲੋਕ ਆ ਜਿਹੜੇ, ਮੈਂ ਕਹਿੰਦੀ ਆ ਕਿ ਬਹੁਤ ਘਟੀਆ ਲੋਕ ਆ, ਵਿਊ ਲੈਣ ਦੇ ਲਈ ਉਹਨਾਂ ਦੇ ਨਾਮ ਤੇ ਫੇਕ ਆਈਡੀਆਂ ਬਣਾ ਲਈਆਂ ਫੋਲੋਅਰ ਲੈਣ ਲਈ, ਤੇ ਉਹਨਾਂ ਦੀਆਂ ਜਿਹੜੀਆਂ ਵੀਡੀਓ ਆ ਉਹ ਚੱਕ ਚੱਕ ਕੇ ਅਪਲੋਡ ਕਰ ਰਹੇ ਆ। ਠੀਕ ਹੈ, ਉਹਨਾਂ ਵੀਡੀਓ ਦੇ ਵਿੱਚ ਕੁਝ ਵੀ ਗਲਤ ਨਹੀਂ, ਪਰ ਕਿਸੇ ਦੀ ਵੀਡੀਓ ਨੂੰ ਮਤਲਬ ਆਪਾਂ ਸਿਰਫ ਫੋਲੋ ਫੋਲੋਅਰਸ ਲਈ ਤੇ ਵਿਊਜ਼ ਲਈ ਯੂਜ਼ ਕਰ ਰਹੇ ਹਾਂ, ਉਹ ਅਗਲੇ ਦੀ ਜ਼ਿੰਦਗੀ ਦੇ ਬਹੁਤ ਕੀਮਤੀ ਪਲ ਨੇ।
ਆਪਾਂ ਨਹੀਂ ਸਮਝ ਸਕਦੇ ਉਹਨਾਂ ਦਾ ਦਰਦ, ਪਰ ਅਸੀਂ ਉਹਨਾਂ ਦੇ ਦੇਖੋ ਵੀ ਮਾੜੇ ਟਾਈਮ ਨੂੰ ਵੀ ਅਸੀਂ ਆਪਣੀ ਕਹਿ ਲਓ ਮਤਲਬ ਲਈ ਵਰਤ ਰਹੇ ਹਾਂ। ਮੈਂ ਤਾਂ ਇਹੀ ਗੱਲ ਕਹੂੰਗੀ ਵੀ ਜਿਹੜੇ ਲੋਕ ਉਹਨਾਂ ਦੇ ਨਾਮ ਤੇ ਫੇਕ ਆਈਡੀ ਬਣਾ ਕੇ ਉਹਨਾਂ ਦੀਆਂ ਵੀਡੀਓ ਅਪਲੋਡ ਕਰ ਰਹੇ ਨੇ, ਲੋਕ ਹਮਦਰਦੀ ਨਾਲ ਉਹਨਾਂ ਆਈਡੀਜ਼ ਨੂੰ ਹੀ ਫੋਲੋ ਕਰ ਰਹੇ ਨੇ। ਕਿਉਂਕਿ ਮੈਂ ਵੀ ਪਿਛਲੇ ਦਿਨੀ ਇੱਕ ਆਈਡੀ ਨੂੰ ਫੋਲੋ ਕੀਤਾ, ਫਿਰ ਮੈਨੂੰ ਪਤਾ ਲੱਗਿਆ, ਮੈਂ ਕਿਸੇ ਹਿੰਦੀ ਚੈਨਲ ਤੇ ਇਹ ਕਹਾਣੀ ਸੁਣੀ ਸੀ ਤੇ ਉਹਨਾਂ ਨੇ ਦੱਸਿਆ ਵੀ ਵੀ ਉਹਨਾਂ ਦੇ ਨਾਮ ਤੇ ਲੱਖਾਂ ਹੀ ਫੇਕ ਆਈਡੀਜ਼ ਜਿਹੜੀਆਂ ਬਣ ਚੁੱਕੀਆਂ ਤੇ ਰਾਤੋਂ ਰਾਤ ਉਹਨਾਂ ਦੇ ਫੋਲੋਅਰ ਆ ਜਿਹੜੇ ਬਹੁਤ ਵੱਧ ਗਏ ਆ। ਕਿਉਂਕਿ ਜਿਵੇਂ ਹੁਣ ਮੈਂ ਫੋਲੋ ਕਰ ਲਿਆ, ਹਰ ਇੱਕ ਨੂੰ ਇਹ ਹੁੰਦਾ ਵੀ ਸ਼ਾਇਦ ਇਹ ਇਹਨਾਂ ਦੀ ਆਈਡੀ ਹੋਊ। ਜਦੋਂ ਆਪਾਂ ਕਿਸੇ ਦੀ ਇਸ ਤਰ੍ਹਾਂ ਦੀ ਘਟਨਾ ਸੁਣਦੇ ਆ ਨਾ, ਆਪਾਂ ਉਹਦੇ ਨਾਲ ਇਮੋਸ਼ਨਲੀ ਅਟੈਚ ਹੋ ਜਾਂਦੇ ਆ ਤੇ ਫਿਰ ਆਪਾਂ ਉਹਦੀ ਜ਼ਿੰਦਗੀ ਵਿੱਚ ਕੀ ਹੁੰਦਾ, ਉਹਦੇ ਵੀ ਉਹ ਕਿਵੇਂ ਹਨਾ ਮਤਲਬ ਉੱਠੂਗੀ, ਇਸ ਦੁੱਖ ਦੇ ਵਿੱਚੋਂ ਬਾਹਰ ਆਊਗੀ, ਵੀ ਆਪਾਂ ਆਪਣੀ ਹਮਦਰਦੀ ਹੁੰਦੀ ਆ ਉਹਦੇ ਨਾਲ। ਤੇ ਆਪਾਂ ਉਹਨਾਂ ਨੂੰ ਮਤਲਬ ਊਂ ਤਾਂ ਆਪਾਂ ਮਿਲ ਨਹੀਂ ਸਕਦੇ ਹੁੰਦੇ, ਸੋਸ਼ਲ ਮੀਡੀਆ ਦੇ ਰਾਹੀਂ ਆਪਾਂ ਉਹਨਾਂ ਨਾਲ ਜੁੜਨਾ ਚਾਹੁੰਦੇ ਹੁੰਦੇ ਆ। ਇਸੇ ਕਰਕੇ ਜਿਹੜਾ ਲੋਕ ਆ ਫੋਲੋ ਕਰ ਲੈਂਦੇ ਆ। ਪਰ ਕਦੇ ਵੀ ਐਂ ਨਹੀਂ ਸੋਚਣਾ ਚਾਹੀਦਾ ਸਾਨੂੰ, ਕਿਸੇ ਦਾ ਨਾਮ ਆਪਣੇ ਫੋਲੋ ਜਾਂ ਵਿਊ ਵਧਾਉਣ ਵਾਸਤੇ ਨਹੀਂ ਵਰਤਣਾ ਚਾਹੀਦਾ, ਵੀ ਅਗਲੇ ਦੇ ਨਾਮ ਤੇ ਤੁਸੀਂ ਫੇਕ ਅਕਾਊਂਟ ਬਣਾ ਰਹੇ ਹੋ ਤੇ ਫੋਲੋਅਰ ਲੈ ਰਹੇ ਹੋ, ਵੀ ਉਹ ਗਲਤ ਆ। ਕਿਵੇਂ ਲੱਗੀ ਤੁਹਾਨੂੰ ਇਹ ਮਤਲਬ ਬਹੁਤ ਹੀ ਦੁਖਦਾਇਕ ਕਹਾਣੀ? ਜਿਵੇਂ ਹੁਣ ਮੈਨੂੰ ਇਸ ਕਹਾਣੀ ਨੇ, ਕਹਾਣੀ ਕਹਿ ਸਕਦੇ ਹਾਂ, ਕਿਉਂਕਿ ਜਦੋਂ ਇੱਕ ਕਹਿ ਲਓ ਕੋਈ ਚੱਲ ਰਹੀ ਆ, ਰੀਅਲ ਦੇ ਵਿੱਚ ਕੁਝ ਵਾਪਰ ਰਿਹਾ ਤੇ ਉਹਦੇ ਵਿੱਚੋਂ ਇੱਕ ਜਾਣਾ ਵਿਛੜ ਗਿਆ ਤੇ ਉਹ ਇੱਕ ਕਹਾਣੀ ਬਣ ਗਈ, ਹੁਣ ਇੱਕ ਯਾਦ ਬਣ ਗਈ। ਮੈਨੂੰ ਦੁਖੀ ਕੀਤਾ ਤੇ ਤੁਸੀਂ ਵੀ ਜ਼ਰੂਰ ਇਹਨੂੰ ਸੁਣ ਕੇ ਭਾਵੁਕ ਹੋਵੋਗੇ, ਕਿਉਂਕਿ ਕਿਹੜਾ ਇਨਸਾਨ ਆ ਜਿਹੜਾ ਦੂਸਰੇ ਦੇ ਦੁੱਖ ਤੇ ਹੱਸਦਾ ਹੋ ਸਕਦਾ। ਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਕਹਾਣੀ ਬਾਰੇ, ਇਸ ਲਵ ਸਟੋਰੀ ਬਾਰੇ ਤੁਹਾਡੇ ਕੀ ਵਿਚਾਰ ਨੇ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਆਪਾਂ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।